ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿੱਥੇ ਤੁਹਾਨੂੰ ਅਜਿਹੇ ਦ੍ਰਿਸ਼ ਦੇਖਣ ਨੂੰ ਮਿਲਦੇ ਨੇ ਜਿਸ ਤੋਂ ਬਾਅਦ ਤੁਹਾਡੀ ਰੂਹ ਕੰਬਣ ਲੱਗ ਜਾਂਦੀ ਹੈ, ਤੁਹਾਨੂੰ ਡਰ ਲੱਗਣ ਲੱਗ ਜਾਂਦਾ ਹੈ, ਸੋਸ਼ਲ ਮੀਡੀਆ ਦੇਖਣ ਦਾ ਦਿਲ ਨਹੀਂ ਕਰਦਾ। ਜੀ ਹਾਂ ਦੋਸਤੋ, ਉੱਤਰ ਪ੍ਰਦੇਸ਼ ਦੇ ਮੇਰਠ ਤੋਂ ਇੱਕ ਵੀਡੀਓ ਸਾਹਮਣੇ ਨਿਕਲ ਕੇ ਨਜ਼ਰ ਆ ਰਹੀ ਹੈ ਜਿਸ ਦੇ ਵਿੱਚ ਇੱਕ ਘਰਵਾਲੀ ਨੇ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਹੀ ਘਰਵਾਲੇ ਦਾ ਕਤਲ ਕਰ ਦਿੱਤਾ। ਸਤਿ ਸ਼੍ਰੀ ਅਕਾਲ, punjabi daak 5 ਦੇਖ ਰਹੇ ਹੋ ਤੁਸੀਂ ਤੇ ਮੈਂ ਜੇ ਬਿੱਲਾ। ਉੱਤਰ ਪ੍ਰਦੇਸ਼ ਜੋ ਕਿ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਉੱਥੋਂ ਦੇ ਮੇਰਠ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅੱਗ ਦੇ ਵਾਂਗ ਫੈਲਦੀ ਜਾ ਰਹੀ ਹੈ, ਜਿੱਥੇ ਰਵੀਤਾ ਨਾਂ ਦੀ ਇੱਕ ਕੁੜੀ ਨੇ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਆਪਣੇ ਘਰ ਵਾਲੇ ਨੂੰ ਹੀ ਮਾਰ ਦਿੱਤਾ ਤੇ ਸਾਰਾ ਦਾ ਸਾਰਾ ਇਲਜ਼ਾਮ ਹੈ ਜਿਹੜਾ ਉਹ ਸੱਪ ਦੇ ਸਿਰ ਮੜਤਾ। ਜੀ ਹਾਂ ਦੋਸਤੋ, ਅਮਿਤ ਨਾਂ ਦਾ ਵਿਅਕਤੀ ਜੋ ਕਿ ਲਗਭਗ 25 ਸਾਲ ਦਾ ਹੈ, ਆਪਣੇ ਘਰ ਦੇ ਵਿੱਚ ਸੁੱਤਾ ਪਿਆ ਹੁੰਦਾ ਹੈ। ਉਸ ਦੀ ਘਰਵਾਲੀ ਰਵੀਤਾ ਅਮਰਦੀਪ ਆਪਣੇ ਪ੍ਰੇਮੀ ਦੇ ਨਾਲ ਰਲ ਕੇ ਉਸ ਦਾ ਕਤਲ ਕਰਦੀ ਹੈ, ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਫਿਰ ਇੱਕ ਸੱਪ ਨੂੰ ਲਿਆ ਕੇ ਉਸ ਦੀ ਲਾਸ਼ ਦੇ ਕੋਲ ਰੱਖ ਦਿੱਤਾ ਜਾਂਦਾ ਹੈ ਤੇ ਸਾਰਾ ਦਾ ਸਾਰਾ ਇਲਜ਼ਾਮ ਸੱਪ ਦੇ ਸਿਰ ਮੜ੍ਹ ਦਿੱਤਾ ਜਾਂਦਾ ਹੈ। ਜਦੋਂ ਇਹ ਮਾਮਲਾ ਘਰਦਿਆਂ ਤੱਕ ਪਹੁੰਚਿਆ ਤਾਂ ਘਰ ਦੇ ਉਸ ਦੀ ਲਾਸ਼ ਦੇ ਕੋਲ ਪਹੁੰਚਦੇ ਨੇ ਤਾਂ ਉੱਥੇ ਸੱਪ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਨੇ, ਤਾਂ ਉਸ ਦੀ ਲਾਸ਼ ਨੂੰ ਛੇਤੀ ਤੋਂ ਛੇਤੀ ਚੱਕ ਕੇ ਹਸਪਤਾਲ ਦੇ ਵਿੱਚ ਲਿਆ ਜਾਇਆ ਜਾਂਦਾ ਹੈ, ਜਿੱਥੇ ਹਸਪਤਾਲ ਵਾਲੇ ਡਾਕਟਰ ਉਸ ਨੂੰ ਮਿਲ ਕੇ ਮ੍ਰਿਤਕ ਘੋਸ਼ਿਤ ਕਰ ਦਿੱਤੇ ਜਾਂਦੇ ਨੇ। ਜਦੋਂ ਇਹ ਮਾਮਲਾ ਕਾਫੀ ਜ਼ਿਆਦਾ ਵੱਡਾ ਵਧਿਆ ਤਾਂ ਫਿਰ ਇੱਕ ਪੋਸਟਮਾਰਟਮ ਰਿਪੋਰਟ ਸਾਹਮਣੇ ਨਿਕਲ ਕੇ ਨਜ਼ਰ ਆਉਂਦੀ ਹੈ। ਪੋਸਟਮਾਰਟਮ ਰਿਪੋਰਟ ਸਾਰਾ ਦਾ ਸਾਰਾ ਮਾਮਲਾ ਬਦਲ ਦਿੱਤਾ ਜਾਂਦਾ ਹੈ। ਉਸ ਦੇ ਉੱਤੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਲਿਖਿਆ ਨਜ਼ਰ ਆਉਂਦਾ ਹੈ ਕਿ ਇਸ ਅਮਿਤ ਦੀ ਜਿਹੜੀ ਮੌਤ ਹੈ ਉਹ ਗਲਾ ਘੁੱਟਣ ਦੇ ਨਾਲ ਹੋਈ ਹੈ, ਕਿਸੇ ਵੀ ਸੱਪ ਤੇ ਡੱਸਣ ਦੇ ਨਾਲ ਨਹੀਂ ਹੋਈ। ਜਦੋਂ ਇਹ ਮਾਮਲਾ ਐਡਾ ਵੱਧ ਜਾਂਦਾ ਹੈ ਤਾਂ ਫਿਰ ਪੁਲਿਸ ਦੇ ਕੋਲ ਪਹੁੰਚਦਾ ਹੈ। ਮਾਮਲਾ ਇੱਥੋਂ ਤੱਕ ਪਹੁੰਚ ਜਾਂਦਾ ਹੈ ਕਿ ਪੁਲਿਸ ਇਸ ਦੀ ਗੰਭੀਰਤਾ ਦੇ ਨਾਲ ਜਾਂਚ ਕਰਦੀ ਹੈ। ਜਦੋਂ ਪੁਲਿਸ ਦੀ ਜਾਂਚ ਪੜਤਾਲ ਖਤਮ ਹੁੰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਰਵੀਤਾ ਆਪਣੇ ਆਸ਼ਿਕ ਅਮਰਦੀਪ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੰਦੀ ਹੈ। ਉਹਨਾਂ ਨੂੰ ਦੱਸਦੀ ਹੈ ਕਿ ਉਹਨਾਂ ਨੇ ਇੱਕ ਸੱਪ ਵੀ ਖਰੀਦਿਆ ਨੇੜੇ ਦੇ ਪਿੰਡ ਤੋਂ, ਜੋ ਕਿ ਲਗਭਗ 1000 ਰੁਪਏ ਦਾ ਸੱਪ ਖਰੀਦਿਆ ਤੇ ਉਸ ਨੂੰ ਮਾਰ ਕੇ ਉਸ ਦੀ ਲਾਸ਼ ਦੇ ਕੋਲ ਰੱਖ ਦਿੱਤਾ ਜਾਂਦਾ ਹੈ। ਜਦੋਂ ਰਵੀਤਾ ਪੁਲਿਸ ਕਸਟਡੀ ਦੇ ਵਿੱਚ ਸੀਗੀ, ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਇਦਾਂ ਕਿਉਂ ਕੀਤਾ, ਤਾਂ ਉਹਨਾਂ ਨੇ ਕਿਹਾ ਕਿ ਮੇਰਾ ਪਤੀ ਮੈਨੂੰ ਰੋਜ਼ ਕੁੱਟਦਾ ਮਾਰਦਾ ਸੀਗਾ, ਮੇਰੇ ਤੋਂ ਗਲਤ ਕੰਮ ਵੀ ਕਰਵਾਉਂਦਾ ਸੀਗਾ। ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹਨਾਂ ਦੀ ਵੀਡੀਓ ਦੇ ਵੱਲ ਲੈ ਕੇ ਚੱਲਦੇ ਹਾਂ।
जी बस ऐसी लड़ाई कर रहे थे मेरे साथ में, रोज मारपीट कर रहे थे, बोल गंदे गंदे काम कर रहे थे, बोलते थे तेरे तुझे रंडी बनाऊंगा, धंधा करवाऊंगा तेरे से, उल्टा सीधी वो अपने आप ही इनसे बात करवाई मेरी अपने आप ही। फिर उनको यो है वो है, फिर कहने लगे नुको उसे मारने में मेरा साथ दिए, मैं उसे फोन करके बुलाऊंगा, मैं उसे मरवाऊंगा और तू उसे मारने में मेरा साथ दिए और मैं तुझे भी मारूंगा।
ऐसे ऐसे बोलते थे।
फिर ये मारने का आइडिया कैसा आया, क्या हुआ पूरा बताओ।
फिर ऐसे ही जैसे भी हमें क्या देते ऐसे ही हमने भी मार दिया।
कैसे मारा बताओ।
गलत दबा।
किस किसने गला दबाया, क्या करा, पूरा बताओ क्या हुआ।
मैंने और इन्होंने दोनों ने।
कौन दूसरा कौन?
अमरदीप।
गला किसने दबाया, इसने पैर पकड़े, क्या हुआ पूरा बताओ ना।
गलत उसने दबाया, मैंने हाथ पकड़े, मुंह पकड़ा।
तुमने फिर सांप कहाँ से लाए?
सांप नहीं पता कहाँ से लाए, सांप तो यही लाए था।
फिर कहाँ लिटाया, कहाँ सांप को?
ऐसे ही छोड़ देता खाट पे।
सांप तुमने गांव से खरीदा या कहाँ से लाया?
पता नहीं कहाँ से खरीदा।
कौन लाया?
ਤਾਂ ਜਿੱਦਾਂ ਕਿ ਰਵੀਤਾ ਨੇ ਕਿਹਾ ਕਿ ਮੇਰਾ ਪਤੀ ਮੈਨੂੰ ਰੋਜ਼ ਕੁੱਟਦਾ ਮਾਰਦਾ ਸੀਗਾ, ਮੈਨੂੰ ਗਲਤ ਕੰਮ ਦੇ ਵਾਸਤੇ ਕਹਿੰਦਾ ਸੀ ਵੀ ਤੇਰੇ ਤੋਂ ਗਲਤ ਕੰਮ ਕਰਵਾਵਾਂਗਾ। ਤੁਸੀਂ ਉਸ ਨੂੰ ਕਿਵੇਂ ਦੇਖਦੇ ਹੋ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸੋ। ਐਸਪੀ ਰਕੇਸ਼ ਕੁਮਾਰ ਦੀ ਇਹ ਸਾਰੀ ਰਿਪੋਰਟ ਸੀਗੀ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਇਹ ਸਾਰਾ ਦਾ ਸਾਰਾ ਕੰਮ ਆ ਜਿਹੜਾ ਉਹ ਰਵੀਤਾ ਤੇ ਅਮਰਦੀਪ ਦਾ ਹੈ। ਅਮਰਦੀਪ ਉਹ ਵਿਅਕਤੀ ਹੈ ਜੋ ਅਮਿਤ ਦੇ ਨਾਲ ਫੈਕਟਰੀ ਦੇ ਵਿੱਚ ਇਕੱਠਾ ਕੰਮ ਕਰਦਾ ਸੀਗਾ ਤੇ ਕੁਝ ਸਮੇਂ ਪਹਿਲਾਂ ਹੀ ਅਮਿਤ ਦੀ ਘਰਵਾਲੀ ਰਵੀਤਾ ਦੇ ਨਾਲ ਸੰਪਰਕ ਦੇ ਵਿੱਚ ਆਉਂਦਾ ਹੈ। ਸੰਪਰਕ ਦੇ ਵਿੱਚ ਆਉਣ ਤੋਂ ਬਾਅਦ ਉਹ ਇੱਕ ਦੂਜੇ ਨੂੰ ਚਾਹੁਣ ਲੱਗ ਜਾਂਦੇ ਨੇ, ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹ ਸਾਰਾ ਪਲਾਨ ਘੜਦੇ ਨੇ ਤੇ ਬਾਅਦ ਦੇ ਵਿੱਚ ਅਮਿਤ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਤੁਸੀਂ ਵੀ ਆਪਣੇ ਜ਼ਰੂਰ ਰਿਵਿਊ ਸਾਨੂੰ ਦਿਓ ਸਾਡੇ ਕਮੈਂਟ ਬਾਕਸ ਦੇ ਵਿੱਚ। ਜਿੱਦਾਂ ਹੀ ਕੋਈ ਵੱਡੀ ਅਪਡੇਟ ਆਉਂਦੀ ਹੈ, ਲੈ ਕੇ ਹਾਜ਼ਰ ਹੋਵਾਂਗੇ ਫਿਰ ਤੋਂ। ਉਦੋਂ ਤੱਕ ਲਈ ਧੰਨਵਾਦ।